ਕਰ ਸਕਦੇ ਆ, ਸਾਡੇ ਟ੍ਰੇਨਾਂ 'ਚੋਂ ਲਾਹ ਕੇ ਮਾਰ ਸਕਦੇ ਆ, ਥੀਏਟਰਾਂ 'ਚ ਬੰਬ ਲਾ ਸਕਦੇ ਆ। ਉਹ ਅਮ੍ਰਿਤਪਾਲ ਵਰਗਾ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ। ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਇਹ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਆਪਾਂ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ। ਉਹ ਤਾਂ ਦੁਬਾਰਾ ਲੈ ਆਇਆ ਸੀ ਜੇ ਮੋਦੀ ਸਾਹਿਬ, ਯੋਗੀ ਸਾਹਿਬ, ਅਮਿਤ ਸ਼ਾਹ ਜੀ ਨਾ ਉਹਨੂੰ ਸਿੱਟਦੇ ਆ। ਤੇ ਜੇ ਉਹ ਐਮਪੀ ਬਣ ਗਿਆ ਤੇ ਸਾਡੇ ਵਰਗੇ ਉਰੇ ਐਮਪੀ ਨਾ ਬਣੇ, ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਲਿਓ ਕੀ ਹੋਊਗਾ। ਇਹ ਸੀਰੀਅਸ ਗੱਲਾਂ ਐ, ਸੋਚਣ ਵਾਲੀਆਂ। ਇਹ ਨਹੀਂ ਗੱਲ ਫਲਾਨਾ ਵੀ ਇਹਨੂੰ ਲੀਨੀਐਂਟ ਲੈ ਲਈਏ ਜੀ, ਆਹ ਕਾਂਗਰਸ ਦਾ ਵੜਿੰਗ ਖੜਾ ਜੀ, ਇਹਨੂੰ ਚਾਰ ਵੋਟਾਂ ਪਾ ਦਈਏ, ਚਾਰ ਪੱਪੀ ਨੂੰ ਪਾ ਦਈਏ, ਚਲੋ ਜੀ ਮੂੰਹ ਮੁਲਾਜ਼ਾ ਇਹ ਖੁਸ਼ ਰੱਖ ਲਈਏ। ਇਹ ਨਹੀਂ ਚੱਲਣਾ ਇਸ ਵਾਰ। ਅਗਲੇ 5 ਸਾਲ ਇਹ ਪੰਜਾਬ ਦਾ ਫੈਸਲਾ ਹੈ ਵੀ ਤੁਸੀਂ ਪੰਜਾਬ 'ਚ ਰਹਿਣਾ ਚਾਹੁੰਦੇ ਹੋ ਤਾਂ ਮੋਦੀ ਨੂੰ ਪਾ ਲਿਓ, ਜੇ ਨਹੀਂ ਚਾਹੁੰਦੇ ਪਾਉਂਦੇ ਤਾਂ ਅਮ੍ਰਿਤਪਾਲ ਵਰਗੇ ਨੇ ਪੰਜਾਬ 'ਚੋਂ ਆਪਾਂ ਨੂੰ ਰਹਿਣ ਨਹੀਂ ਦੇਣਾ। ਜਿਹੜੇ ਆਪਾਂ ਅਮਨ ਪਸੰਦ ਲੋਕ ਆ, ਜਿਹੜੇ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ।